ਅੱਜ ਤੜਕਸਾਰ ਰੇਡ ਹੋ ਗਈ ਔਰ ਨਾ ਸਿਰਫ ਇੱਕ ਥਾਂ ਦੇ ਉੱਤੇ, ਕਿਹਾ ਜਾ ਰਿਹਾ ਹੈ ਕਿ ਪੰਜਾਬ 'ਚ ਉਨੱਤੀ ਥਾਵਾਂ ਦੇ ਉੱਤੇ ਇਹ ਰੇਡ ਹੋਈ ਹੈ।
ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਘਰ ਦੇ ਅੰਦਰ ਆਏ ਨੇ।
ਸਾਨੂੰ ਤਾਂ ਇੱਕ ਗੱਲ ਦਾ ਪਤਾ ਨਹੀਂ ਲੱਗਾ ਕਿ ਸਰਕਾਰ ਨੂੰ ਇੰਨੀ ਕਾਹਦੀ ਕਾਹਲ ਸੀ ਮਜੀਠੀਏ ਨੂੰ ਫੜਨ ਦੀ।
ਚਾਰ ਨੂੰ ਕੌਨਫੀਡੈਂਸ ਲੈ ਕੇ ਆਪਣੀ ਆਇਡੈਂਟੀਟੀ ਡਿਸਕਲੋਜ਼ ਕਰ।
ਕੌਣ ਹੈ ਜੀ ਮੇਰਾ ਕਿਹਨੂੰ ਕਿਹਨੂੰ
ਸਾਰੀ ਟੀਮ ਸਬ ਇੰਸਪੈਕਟਰ ਸਾਹਿਬ ਥੱਲੇ ਮਿਲੇ।
ਪਰ ਇਲੈਕਸ਼ਨ ਦੇ ਖਤਮ ਹੋਣ ਤੋਂ ਤੁਰੰਤ ਬਾਅਦ ਹੀ ਉਹਦੇ ਘਰ ਸਵੇਰੇ ਸਵੇਰੇ ਅ, ਆਪਾਂ ਰੇਡ ਕਰ ਦੇਣੀ, ਇਹ ਕਿੱਦਾਂ ਦਾ ਵਾਜਬ ਹੋ?
ਕੁਛ ਤਾਂ ਕਾਰਨ ਹੋਏਗਾ। ਈਵਨ ਬਿਕਰਮ ਸਿੰਘ ਮਜੀਠੀਆ ਵੀ ਆਪਣੀ ਪ੍ਰੈਸ ਕਾਨਫਰੰਸ ਵਿੱਚ ਕਹਿੰਦੇ ਨਜ਼ਰ ਆਏ ਸੀ ਕਿ ਅੰਤ ਵਿੱਚ ਇਹ ਰੇਡਾਂ ਹੀ ਮਾਰਨਗੇ ਮੇਰੇ ਉੱਤੇ।
ਦੋ ਚਾਰ ਘੰਟਿਆਂ ਤੱਕ ਕਲੀਅਰ ਹੋ ਜਾਏਗਾ ਕਿ ਵਿਜੀਲੈਂਸ ਕੀ ਬਰਾਮਦ ਕਰਦੀ ਹੈ ਉਹਦੇ ਘਰ ਵਿੱਚੋਂ। ਜਿੰਨੇ ਵੀ ਸਾਡਾ ਮੀਡੀਆ ਉੱਥੇ ਪਹੁੰਚਿਆ ਹੋਇਆ, ਉਹਦੇ ਵਿੱਚ ਜਾਗ ਜਗ ਜ਼ਾਹਰ ਹੋ ਜਾਏਗਾ ਕਿ ਉਹਦੇ ਘਰੋਂ ਕੁਝ ਬਰਾਮਦ ਵੀ ਹੋਇਆ ਹੈ ਜਾਂ ਨਹੀਂ ਹੋਇਆ। ਸੈਂਟਰ ਦੇ ਵਿੱਚ ਅਸੀਂ ਸੀਬੀਆਈ ਨੂੰ ਕਹਿੰਦੇ ਹੁੰਦੇ ਸੀ ਕਿ ਇਹ ਤੋਤਾ ਹੈ, ਜੋ ਸਰਕਾਰ ਕਹੇਗੀ ਉਹੀ ਬੋਲੇਗਾ, ਤੇ ਇੱਥੇ ਸਟੇਟ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਵਿਜੀਲੈਂਸ ਦਾ ਵੀ ਉਹੀ ਹਾਲ ਹੋ ਗਿਆ। ਬੋਲਿਆ ਵੀ ਮਜੀਠੀਆ, ਸਭ ਤੋਂ ਜ਼ਿਆਦਾ ਸਕੈਂਡਲ ਵੀ ਮਜੀਠੀਏ ਨੇ ਜਿਹੜਾ ਜ਼ਾਹਰ ਕੀਤਾ। ਉਹਨਾਂ ਦਾ ਜਿਹੜਾ ਇੱਕ ਮੰਤਰੀ ਸੀ, ਉਹਦੀ ਵੀਡੀਓ ਜਿਹੜੀ ਉਹਨੇ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਦੱਸਣੀ, ਸਾਨੂੰ ਵੀ ਸਾਰਿਆਂ ਨੂੰ ਪਤਾ ਸੀਗਾ ਸਰਕਾਰ ਕੀ ਕਰ ਰਹੀ ਹੈ।
ਬਹੁਤ ਕਲੀਅਰਲੀ ਪੁੱਛਣਾ ਚਾਹੁੰਦਾ ਤੁਹਾਨੂੰ, do you believe ਕਿ ਇਹ ਸਿਰਫ ਬਦਲਾ ਲਿਆ ਗਿਆ because scandal reveal ਕੀਤਾ ਬਿਕਰਮ ਸਿੰਘ ਮਜੀਠੀਆ ਨੇ? ਅੱਜ ਤੜਕਸਾਰ ਬਿਕਰਮ ਸਿੰਘ ਮਜੀਠੀਆ ਦੀ ਰਿਹਾਇਸ਼ ਉੱਤੇ ਵਿਜੀਲੈਂਸ ਦਾ ਛਾਪਾ ਪਿਆ। ਵਿਜੀਲੈਂਸ ਨੇ ਰੇਡ ਮਾਰੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਅਜੇ ਤੱਕ ਚਰਚਾ ਹੈ ਕਿ ਆਖਿਰਕਾਰ ਇਹ ਰੇਡ ਕਿਉਂ ਹੋਈ ਹੈ। ਸੂਤਰਾਂ ਹਵਾਲੇ ਬਹੁਤ ਗੱਲਾਂ ਸਾਹਮਣੇ ਆ ਰਹੀਆਂ ਨੇ। ਹੁਣ ਇਹਦੇ ਵਿੱਚ ਨਾ ਸਿਰਫ ਬਿਕਰਮ ਸਿੰਘ ਮਜੀਠੀਆ, ਸਗੋਂ ਹੋਰ ਅਕਾਲੀ ਲੀਡਰ ਵੀ ਆਉਂਦੇ ਨਜ਼ਰ ਆ ਰਹੇ ਨੇ। ਇਹਦੇ ਬਾਰੇ ਚਰਚਾ ਹੋਣੀ ਜ਼ਰੂਰੀ ਹੈ। ਅੱਜ ਦੀ ਇਸ ਰੇਡ ਬਾਰੇ, ਆਉਂਦੇ ਸਮੇਂ ਬਾਰੇ ਵਿਚਾਰ ਹੋਣਾ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਅਮਨ ਮਹਿਰਾ ਜੀ ਮੌਜੂਦ ਨੇ। ਮਹਿਰਾ ਜੀ, ਅੱਜ ਦੀ ਰੇਡ ਬਾਰੇ ਗੱਲਬਾਤ ਕਰਦੇ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਧੰਨਵਾਦ।
ਮਹਿਰਾ ਸਾਹਿਬ, ਅੱਜ ਤੱਕ ਨਾ ਇਹ ਗੱਲਾਂ ਚੱਲ ਰਹੀਆਂ ਸੀ ਕਿ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਵੇਗੀ ਕਦੀ, ਜਿੰਨੇ ਸਮਨ ਉਹਨਾਂ ਨੂੰ ਆਏ ਸੀ, ਕੋਈ ਕਾਰਵਾਈ ਹੋਵੇਗੀ ਜਾਂ ਕਿਸ ਤਰ੍ਹਾਂ ਦਾ ਫਿਊਚਰ ਹੋ ਸਕਦਾ ਹੈ। ਅੱਜ ਤੜਕਸਾਰ ਰੇਡ ਹੋ ਗਈ ਔਰ ਨਾ ਸਿਰਫ ਇੱਕ ਥਾਂ ਦੇ ਉੱਤੇ, ਕਿਹਾ ਜਾ ਰਿਹਾ ਹੈ ਕਿ ਪੰਜਾਬ 'ਚ ਉਨੱਤੀ ਥਾਵਾਂ ਦੇ ਉੱਤੇ ਇਹ ਰੇਡ ਹੋਈ ਹੈ, ਅੰਮ੍ਰਿਤਸਰ 'ਚ ਨੌਂ ਥਾਵਾਂ ਦੇ ਉੱਤੇ ਹੋਈ ਹੈ, ਹੋਰ ਅਕਾਲੀ ਦਲ ਵੀ ਇਸ ਦੀ ਗ੍ਰਿਫਤ ਵਿੱਚ ਆ ਰਹੇ ਹੈ। ਕਿਵੇਂ ਦੇਖ ਰਹੇ ਹੋ ਸਭ ਤੋਂ ਪਹਿਲਾਂ ਇਸ ਗੱਲ ਨੂੰ?
ਸਹਿਜ ਗੱਲ ਹੈ ਕਿ ਸਾਨੂੰ ਤਾਂ ਇੱਕ ਗੱਲ ਦਾ ਪਤਾ ਨਹੀਂ ਲੱਗਾ ਕਿ ਸਰਕਾਰ ਨੂੰ ਇੰਨੀ ਕਾਹਦੀ ਕਾਹਲ ਸੀ ਮਜੀਠੀਏ ਨੂੰ ਫੜਨ ਦੀ। ਦੇਖੋ, ਇਹ ਜਿਹੜਾ ਨਸ਼ਿਆਂ ਖਿਲਾਫ ਮੁਹਿੰਮ ਬਹੁਤ ਅੱਛੀ ਹੈ, ਪੰਜਾਬ 'ਚ ਬੜਾ ਹੁੰਗਾਰਾ ਮਿਲ ਰਿਹਾ ਸਰਕਾਰ ਨੂੰ, ਪਰ ਇਲੈਕਸ਼ਨ ਦੇ ਖਤਮ ਹੋਣ ਤੋਂ ਤੁਰੰਤ ਬਾਅਦ ਹੀ ਉਹਦੇ ਘਰ ਸਵੇਰੇ ਸਵੇਰੇ ਅ, ਆਪਾਂ ਰੇਡ ਕਰ ਦੇਣੀ, ਇਹ ਕਿੱਦਾਂ ਦਾ ਵਾਜਬ? ਉਹਨੂੰ ਕੋਈ ਨੋਟਿਸ ਭੇਜੋ, ਉਹਨੂੰ ਕੋਈ ਗੱਲ ਕਰਨ ਲਈ ਬੁਲਾਓ ਜਾਂ ਉਹਦੀ ਤਫਤੀਸ਼ ਕਰੋ। ਉਹ ਖੁਦ ਹੈਰਾਨ ਹੋ ਗਿਆ ਜਦੋਂ ਦਸ ਤੋਂ ਪੱਚੀ ਬੰਦੇ ਉਹਦੇ ਘਰ ਆ ਕੇ, ਸਿਵਲ ਵਰਦੀ ਦੇ ਵਿੱਚ ਆ ਕੇ, ਆਪਾਂ ਕਿਸੇ ਦੇ ਘਰ ਜਾ ਕੇ ਉਹਨੂੰ ਇੱਕਦਮ ਪੁੱਛਣ ਲੱਗ ਪਏ। ਦੇਖੋ, ਇਹ ਤਾਂ ਅਸੀਂ ਮੰਨ ਰਹੇ ਹਾਂ ਕਿ ਨਸ਼ਿਆਂ ਦੇ ਕੇਸ ਵਿੱਚ ਉਹ ਖੁਦ ਜੂਝ ਰਹੇ ਨੇ, ਪਿੱਛੇ ਜੋ ਜੇਲ੍ਹ ਵੀ ਰਹਿ ਕੇ ਆਏ ਨੇ, ਹੁਣ ਜਿਹੜਾ ਚੰਡੀਗੜ੍ਹ ਵਿਖੇ ਉਹਨਾਂ ਦਾ ਨਿਵਾਸ ਸੀ, ਉੱਥੇ ਵੀ ਵਿਜੀਲੈਂਸ ਨੇ ਰੇਡ ਕੀਤੀ, ਅੰਮ੍ਰਿਤਸਰ ਵਾਲੇ ਘਰ 'ਚ ਵੀ ਰੇਡ ਕੀਤੀ। ਮੈਂ ਤਾਂ ਇੱਕ ਚੀਜ਼ ਜਾਣਦਾ ਆ ਕਿ ਪੁਲ ਸਰਕਾਰ ਨੂੰ ਤੇ ਵਿਜੀਲੈਂਸ ਨੂੰ ਇੰਨੀ ਕਾਹਲੀ ਨਹੀਂ ਕਰਨੀ ਚਾਹੀਦੀ ਸੀ।
ਵੈਸੇ ਚਲੋ ਆਪਾਂ ਦੇਖਦੇ ਹਾਂ ਇਸ ਪੂਰੇ ਮਾਮਲੇ ਦੇ ਉੱਤੇ ਜੇ ਆਪਾਂ ਸੂਤਰਾਂ ਹਵਾਲਿਆਂ ਵੀ ਜਾਈਏ, ਕਿਹਾ ਜਾ ਰਿਹਾ ਕਿ ਯੁੱਧ ਨਸ਼ੇ ਵਿਰੁੱਧ ਦੇ ਖਿਲਾਫ ਵੱਡੀ ਕਾਰਵਾਈ ਹੋਈ ਆ, ਬਿਕਰਮ ਸਿੰਘ ਮਜੀਠੀਆ ਦੇ ਘਰ ਰੇਡ ਹੋ ਗਈ, ਉਧਰੋਂ ਅਰਸ਼ਦੀਪ ਕਲੇਰ ਬਾਰੇ ਖਬਰ ਸਾਹਮਣੇ ਆ ਗਈ, ਕੁਛ ਤਾਂ ਕਾਰਨ ਹੋਏਗਾ। ਈਵਨ ਬਿਕਰਮ ਸਿੰਘ ਮਜੀਠੀਆ ਵੀ ਆਪਣੀ ਪ੍ਰੈਸ ਕਾਨਫਰੰਸਸ ਵਿੱਚ ਕਹਿੰਦੇ ਨਜ਼ਰ ਆਏ ਸੀ ਕਿ ਅੰਤ ਵਿੱਚ ਇਹ ਰੇਡਾਂ ਹੀ ਮਾਰਨਗੇ ਮੇਰੇ ਉੱਤੇ।
ਦੇਖੋ, ਆਪਾਂ ਇਸ ਨੂੰ ਇਹੀ ਗੱਲ ਕਹਿ ਸਕਦੇ ਹਾਂ ਕਿ ਜਿਹੜਾ ਉਹਨਾਂ ਨੇ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਜਿਹੜਾ ਸਕੈਂਡਲ ਹੈ ਨਾ ਸਰਕਾਰ ਦੇ ਖਿਲਾਫ ਲੈ ਕੇ ਆਂਦਾ, ਸਰਕਾਰ ਦਾ ਇੱਕ ਮੰਤਰੀ ਸੀ ਤੇ ਸਾਨੂੰ ਪਤਾ ਸੀ ਕੋਈ ਨਾ ਕੋਈ ਕਾਰਵਾਈ ਹੋਣੀ ਸੀ। ਜਿਹੜੀ ਇਹ ਕਾਰਵਾਈ ਹੋਈ ਆ, ਆਪਾਂ ਤਾਂ ਇਹੀ ਲੈ ਕੇ ਚੱਲਦੇ ਹਾਂ, ਜੋ ਮੇਰੀ ਪਰਸਨਲੀ ਸੋਚ ਹੈ ਕਿ ਸਰਕਾਰ ਨੂੰ ਇੰਨੀ ਕਾਹਲੀ ਨਹੀਂ ਕਰਨੀ ਚਾਹੀਦੀ ਸੀ। ਪਿੱਛੇ ਜਿਹੇ ਦਿਨਾਂ ਤੁਸੀਂ ਦੇਖਿਆ ਹੋਣਾ ਕਿ ਸਰਕਾਰ ਨੂੰ ਇੱਕ ਆਪਣਾ ਸੀਨੀਅਰ ਅਧਿਕਾਰੀ, ਵਿਜੀਲੈਂਸ ਦਾ ਅਧਿਕਾਰੀ ਬਦਲਣਾ ਪਿਆ। ਉਹਦੇ ਵਿੱਚ ਵੀ ਆਖਿਰ ਪਤਾ ਕਰਤਾ ਜਾਵੇ ਕਿ ਉਹਨੂੰ ਕਿਉਂ ਬਦਲਿਆ ਗਿਆ, ਕਿ ਉਹ ਇਹ ਕਾਰਵਾਈ ਕਰਨ 'ਚ ਨਹੀਂ ਇੰਟਰਸਟਿਡ ਸੀ, ਨਹੀਂ ਚਾਹੁੰਦਾ ਸੀਗਾ ਇਹ ਕਾਰਵਾਈ ਕਰਨਾ। ਬਸ ਅਸੀਂ ਤਾਂ ਇਹੀ ਲੈ ਕੇ ਜੋੜ ਸਕਦੇ ਹਾਂ ਇਹਨੂੰ। ਪਰ ਸਰਕਾਰ ਨੂੰ ਕੁੱਲ ਮਿਲਾ ਕੇ ਦੇਖੋ, ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲ ਰਿਹਾ ਹੈ ਮੁਹਿੰਮ, ਪੰਜਾਬ ਦੇ ਲੋਕ ਬੜਾ ਇਹਨੂੰ ਹੁੰਗਾਰਾ ਦੇ ਰਹੇ ਨੇ, ਅੱਛੀ ਗੱਲ ਹੈ। ਪਰ ਇੱਕਦਮ ਉਹਦੇ ਘਰ ਸਵੇਰੇ ਰੇਡ ਕਰ ਦੇਣੀ, ਜਾਂ ਤਾਂ ਉਹਨੂੰ ਇੱਕ ਨੋਟਿਸ ਜਾਂ ਸਮਨ ਜਾਰੀ ਕਰਦੇ, ਉਹਨੂੰ ਬੁਲਾਉਂਦੇ ਆਪਣੇ ਦਫ਼ਤਰ ਦੇ ਵਿੱਚ, ਅਸੀਂ ਮੰਨ ਸਕਦੇ ਸੀ। ਆਪਾਂ ਹੁਣ ਇਹਨੂੰ ਇਹੀ ਕਹਿ ਸਕਦੇ ਹਾਂ ਕਿ ਇਲੈਕਸ਼ਨ ਤੇ ਜਿਹੜਾ ਉਹਨਾਂ ਨੇ ਸਕੈਂਡਲ ਜਿਹੜਾ ਜਾਰੀ ਕੀਤਾ, ਸਕੈਂਡਲ ਜਿਹੜਾ ਸਾਹਮਣੇ ਲੈ ਕੇ ਆਏ, ਉਹ ਉਹਦੇ ਹੱਕ 'ਚ ਹੋ ਸਕਦਾ ਹੈ ਸਾਰਾ, ਉਹਦੇ ਵਿਰੋਧ 'ਚ।
ਮਹਿਰਾ ਜੀ, ਜਦੋਂ ਅਸੀਂ ਇਹ ਗੱਲ ਕਰਦੇ ਹਾਂ ਨਾ ਕਿ ਸਾਬਕਾ ਅਧਿਕਾਰੀ ਕਿਸੇ ਆਰਗੇਨਾਈਜੇਸ਼ਨ ਦੇ ਨਹੀਂ ਕਾਰਵਾਈ ਕਰਨਾ ਚਾਹੁੰਦੇ, ਉਦੋਂ ਦੋ ਗੱਲਾਂ ਹੁੰਦੀਆਂ। ਇੱਕ ਤਾਂ ਉਹ ਡਰੇ ਹੋਏ ਆ ਜਾਂ ਡਰਦੇ ਆ ਉਸ ਮੰਤਰੀ ਜਾਂ ਸਾਬਕਾ ਮੰਤਰੀ ਤੋਂ, ਦੂਜੀ ਗੱਲ ਹੈ ਕਿ ਉਹ ਕਾਰਵਾਈ ਹੀ ਜੈਨੂਇਨ ਨਹੀਂ ਹੈ ਤੇ ਉਹ ਕਰਨਾ ਨਹੀਂ ਚਾਹੁੰਦੇ ਇਸ ਕਰਕੇ।
ਦੇਖੋ, ਇਹ ਕਾਰਵਾਈ ਬਾਰੇ ਤਾਂ ਹੁਣ ਦੋ ਚਾਰ ਘੰਟਿਆਂ ਤੱਕ ਕਲੀਅਰ ਹੋ ਜਾਏਗਾ ਕਿ ਵਿਜੀਲੈਂਸ ਕੀ ਬਰਾਮਦ ਕਰਦੀ ਹੈ ਉਹਦੇ ਘਰ ਵਿੱਚੋਂ। ਪਰ ਉਹ ਵੀ ਫੇਸਬੁੱਕ ਤੇ ਤਾਂ ਮੀਡੀਆ ਦੇ ਜਿੰਨੇ ਵੀ ਸਾਡਾ ਮੀਡੀਆ ਉੱਥੇ ਪਹੁੰਚਿਆ ਹੋਇਆ, ਉਹਦੇ ਵਿੱਚ ਜਗ ਜ਼ਾਹਰ ਹੋ ਜਾਏਗਾ ਕਿ ਉਹਦੇ ਘਰੋਂ ਕੁਝ ਬਰਾਮਦ ਵੀ ਹੋਇਆ ਹੈ ਜਾਂ ਨਹੀਂ ਹੋਇਆ। ਉਹਦੇ ਵਿੱਚ ਸਾਰਾ ਸਿਸਟਮ ਆ ਜਾਏਗਾ ਕਿ ਮਜੀਠੀਆ ਕੀ ਬੋਲਦਾ, ਉਹਦੇ ਤੋਂ ਬਾਅਦ ਕੀ ਨਹੀਂ। ਪਰ ਇੱਕ ਗੱਲ ਤਾਂ ਹੈ ਕਿ ਨਸ਼ਿਆਂ ਦੇ ਖਿਲਾਫ ਤੋਂ ਪਹਿਲਾਂ ਹੀ ਕਾਫੀ ਦੇਰ ਜੂਝਦਾ ਰਿਹਾ, ਜੇਲ੍ਹ ਦੇ ਵਿੱਚ ਉਹ ਜ਼ਮਾਨਤ ਤੇ ਬਾਹਰ ਆਏ ਹੋਏ ਨੇ, ਠੀਕ ਹੈ ਨਾ। ਅਸੀਂ ਪਰ ਸਰਕਾਰ ਨੂੰ ਇੰਨੀ ਕਾਹਲੀ ਨਹੀਂ ਕਰਨੀ ਚਾਹੀਦੀ ਸੀ, ਵਿਜੀਲੈਂਸ ਦਾ ਇਸਤੇਮਾਲ ਇੱਦਾਂ ਨਹੀਂ ਕਰਨਾ ਚਾਹੀਦਾ, ਬਸ ਮੈਂ ਤਾਂ ਇਹੀ ਕਹਾਂਗਾ।
ਵੈਸੇ ਜੇ ਆਪਾਂ ਇਸ ਉੱਤੇ ਧਿਆਨ ਨਾਲ ਦੇਖੀਏ, ਇਹ ਇਹ ਕੋਈ ਛੋਟਾ-ਮੋਟਾ ਮਾਮਲਾ ਨਹੀਂ ਹੈ, ਬਹੁ ਕਰੋੜੀ ਡਰੱਗ ਮਾਮਲਾ ਹੈਗਾ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਆਇਆ, ਔਰ ਹੁਣ ਦਾ ਨਹੀਂ, ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ ਇਹ ਮਾਮਲਾ ਇਦਾਂ ਹੀ ਚੱਲਦਾ ਪਿਆ। ਹੁਣ ਤਾਂ ਸਮਨ ਵੀ ਖੈਰ ਆ ਰਹੇ ਸੀਗੇ। ਅਜੇ ਇਹ ਸਵਾਲ ਹੈ ਕਿ ਕੀ ਜਿਹੜੀ ਇਹ ਵਿਜੀਲੈਂਸ ਦੀ ਕਾਰਵਾਈ ਹੈ ਇਹ ਵੀ ਉਸ ਜਾਂਚ ਦਾ ਇੱਕ ਹਿੱਸਾ ਆ ਜਾਂ ਅਰੈਸਟ ਪੈਣੀ ਹੈ, ਅਜੇ ਤੱਕ ਇਹ ਕਲੀਅਰ ਨਹੀਂ ਹੈਗਾ। Do you believe ਕਿ ਇਹਨੂੰ ਜਾਂਚ ਤੱਕ ਹੀ ਸੀਮਿਤ ਰੱਖਿਆ ਜਾਣਾ ਚਾਹੀਦਾ, ਉਦਾਂ ਹੀ ਦੇਖਿਆ ਜਾਣਾ ਚਾਹੀਦਾ ਕਿ ਇਹ ਪੋਸੀਬਲ ਇੱਕ ਜਾਂਚ ਦੀ ਇਨਵੈਸਟੀਗੇਸ਼ਨ ਦੀ ਜਿਹੜੀ ਪ੍ਰਕਿਰਿਆ ਉਹਨੂੰ ਅਮਲ 'ਚ ਲਿਆਂਦਾ ਜਾ ਰਿਹਾ?
ਸਹਿਜ ਸੈਂਟਰ ਦੇ ਵਿੱਚ ਅਸੀਂ ਸੀਬੀਆਈ ਨੂੰ ਕਹਿੰਦੇ ਹੁੰਦੇ ਸੀ ਕਿ ਇਹ ਤੋਤਾ ਆ, ਠੀਕ ਹੈ ਜੀ, ਜੋ ਸਰਕਾਰ ਕਹੇਗੀ ਉਹੀ ਬੋਲੇਗਾ। ਤਾਂ ਇੱਥੇ ਸਟੇਟ ਦੇ ਵਿੱਚ ਸਾਡੇ ਪੰਜਾਬ ਦੇ ਵਿਜੀਲੈਂਸ ਦਾ ਵੀ ਉਹੀ ਹਾਲ ਹੋ ਗਿਆ।
ਦੇਖੋ ਜੀ, ਕਿੰਨੇ ਕੁ ਦਿਨ ਹੋਏ ਆ ਜਿਮਨੀ ਚੋਣ ਜਿੱਤਿਆਂ ਨੂੰ ਉਹਨਾਂ ਨੂੰ, ਤੇ ਬੋਲਿਆ ਵੀ ਮਜੀਠੀਆ ਹੀ ਸਭ ਤੋਂ ਜ਼ਿਆਦਾ, ਸਕੈਂਡਲ ਵੀ ਮਜੀਠੀਆ ਨੇ ਹੀ ਜਿਹੜਾ ਜ਼ਾਹਰ ਕੀਤਾ। ਉਹਨਾਂ ਦਾ ਜਿਹੜਾ ਇੱਕ ਮੰਤਰੀ ਸੀ, ਉਹਦੀ ਵੀਡੀਓ ਜਿਹੜੀ ਉਹਨੇ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਦੱਸਣੀ, ਪ੍ਰੈਸ ਕਾਨਫਰੰਸ ਕੀਤੀ ਬਕਾਇਦਾ। ਹੋਰ ਤਾਂ ਕਾਂਗਰਸ ਦਾ ਕੋਈ ਲੀਡਰ ਬੋਲਿਆ ਹੀ ਨਹੀਂ ਖੁੱਲ੍ਹ ਕੇ। ਤੇ ਸਾਨੂੰ ਵੀ ਸਾਰਿਆਂ ਨੂੰ ਪਤਾ ਸੀਗਾ ਸਰਕਾਰ ਕੀ ਕਰ ਰਹੀ ਹੈ, ਵਿਜੀਲੈਂਸ ਦਾ ਇਸਤੇਮਾਲ ਕੀ ਕਰਨ ਨੂੰ ਹੋ ਰਿਹਾ ਹੈ। ਤੇ ਸਵੇਰੇ ਸਵੇਰੇ ਕਿਸੇ ਦੇ ਘਰ ਜਾ ਕੇ ਉਹਨੂੰ ਅਰੈਸਟ ਪਾਣੀ ਜਾਂ ਦੇਖੋ, ਅਰੈਸਟ ਤਾਂ ਹਜੇ ਨਹੀਂ ਪਈ, ਹਜੇ ਤਾਂ ਜਾਂਚ ਚੱਲ ਰਹੀ ਹੈ। ਇਹ ਸ਼ਾਮ ਤੱਕ ਦੋ ਚਾਰ ਘੰਟੇ ਤੱਕ ਕਲੀਅਰ ਹੋ ਜਾਏਗਾ ਕਿ ਉਹਦੀ ਅਰੈਸਟ ਪਾਉਂਦੀ ਹੈ ਵਿਜੀਲੈਂਸ ਕਿ ਨਹੀਂ ਪਾਉਂਦੀ।
ਮੈਂ ਬਹੁਤ ਕਲੀਅਰਲੀ ਪੁੱਛਣਾ ਚਾਹੁੰਦਾ ਤੁਹਾਨੂੰ, do you believe ਕਿ ਇਹ ਸਿਰਫ ਬਦਲਾ ਲਿਆ ਗਿਆ because scandal reveal ਕੀਤਾ ਬਿਕਰਮ ਸਿੰਘ ਮਜੀਠੀਆ ਨੇ?
ਦੇਖੋ, ਇਲੈਕਸ਼ਨ ਤੋਂ ਇੱਕਦਮ ਬਾਅਦ ਕਾਰਵਾਈ ਕਰਨ ਨੂੰ ਤਾਂ ਆਪਾਂ ਬਦਲਾ ਹੀ ਕਹਿ ਸਕਦੇ ਹਾਂ। ਅਦਰਵਾਈਜ਼ ਜੇ ਦੋ ਚਾਰ ਦਿਨ ਜਾਂ ਪਹਿਲਾਂ, ਇਲੈਕਸ਼ਨ ਤੋਂ ਪਹਿਲਾਂ ਉਹਨੂੰ ਕਰਦੇ, ਫਿਰ ਤਾਂ ਅਸੀਂ ਕਹਿ ਸਕਦੇ ਸੀ ਯੁੱਧ ਨਸ਼ਿਆਂ ਵਿਰੁੱਧ, ਠੀਕ ਹੈ ਨਾ। ਪਹਿਲਾਂ ਸਾਇਲੈਂਟ ਰਹੀ ਸਰਕਾਰ ਵੀ, ਵਿਜੀਲੈਂਸ ਵੀ ਸਾਇਲੈਂਟ ਰਹੀ। ਆ ਜਲੰਧਰ ਦਾ ਵੀ ਕੇਸ ਆਇਆ ਰਮਨ ਅਰੋੜਾ ਵਾਲਾ, ਉਸ ਤੋਂ ਬਾਅਦ ਕਿਸੇ ਦੀ ਅਰੈਸਟ ਹੀ ਨਹੀਂ ਪਈ। ਇਲੈਕਸ਼ਨ ਸੀਗੇ, ਸਭ ਸਾਇਲੈਂਟ ਹੋ ਕੇ ਬਹਿ ਗਿਆ, ਸਾਰਾ ਕੁਝ ਬੰਦ ਹੋ ਗਿਆ ਸੀਗਾ। ਇੱਕਦਮ ਵੋਟਾਂ ਦੇ ਖਤਮ ਹੋਣ ਤੋਂ ਬਾਅਦ ਇੰਨੇ ਵਧੀਆ ਬਹੁਮਤ ਦਸ ਹਜ਼ਾਰ ਲੀਡ ਦੇ ਨਾਲ ਜਿੱਤਿਆ ਉਹਨਾਂ ਦਾ ਉਮੀਦਵਾਰ, ਇੱਕਦਮ ਇੰਨਾ ਕਰ ਦੇਣਾ, ਅਸੀਂ ਤਾਂ ਇਹਨੂੰ ਕਵਾਂਗੇ ਕਿ ਇਹ ਸਭ ਜਿਹੜਾ ਹੈਗਾ ਉਹ ਰਾਜਨੀਤਿਕ ਤਹਿਤ ਹੋ ਰਿਹਾ।
ਬਿਲਕੁਲ, ਇਹ ਇਹ ਸਿਚੁਏਸ਼ਨ ਜਿਹੜੀ ਅੱਜ ਦੀ ਬਣਦੀ ਨਜ਼ਰ ਆ ਰਹੀ ਹੈ, ਹੁਣ ਵੇਖਣ ਵਾਲੀ ਗੱਲ ਹੈ ਕਿ ਸ਼ਾਮ ਹੁੰਦੇ ਹੁੰਦੇ ਮਾਮਲਾ ਕਿੱਧਰ ਵੱਲ ਨੂੰ ਅਨਫੋਲਡ ਹੋਊਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ ਵਨ ਇੰਡੀਆ ਪੰਜਾਬੀ ਤੇ।